ਜਦੋਂ ਵੀ ਅਸੀਂ ਪੰਜਾਬ ਤੋਂ ਬਾਹਰ ਜਾਂਦੇ ਹਾਂ ਤਾਂ ਲੋਕ ਇੱਕ ਸਵਾਲ ਜ਼ਰੂਰ ਪੁੱਛਦੇ ਨੇ ਕਿ ਪੰਜਾਬ ਮੇਂ ਨਸ਼ਾ ਬਹੁਤ ਹੈ। ਤਾਂ ਬਹੁਤ ਵਾਰ ਸ਼ਰਮ ਵੀ ਆਉਂਦੀ ਹੈ ਤੇ ਬਹੁਤ ਵਾਰ ਇਸ ਗੱਲ ਤੇ ਪਰਦਾ ਵੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਨਹੀਂ ਨਹੀਂ, ਇੰਨਾ ਵੀ ਨਹੀਂ ਹੈ ਜਿੰਨਾ ਲੋਕ ਸੋਚਦੇ ਨੇ। ਪਰ ਜਦੋਂ ਅਸੀਂ ਗਰਾਊਂਡ ਤੇ ਜਾਈਏ ਤੇ ਜਦੋਂ ਅਜਿਹੀਆਂ ਖਬਰਾਂ ਆਉਣ ਤਾਂ ਵਾਕਈ ਸ਼ਰਮ ਕਰਨ ਦੀ ਗੱਲ ਹੈ। ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿਉਂਕਿ ਚੰਡੀਗੜ੍ਹ ਮੋਹਾਲੀ ਤੋਂ ਸਿਰਫ ਪੈਂਤੀ ਚਾਲੀ ਕਿਲੋਮੀਟਰ ਦੂਰ ਇੱਕ ਅਜਿਹਾ ਪਿੰਡ ਹੈ ਜੋ ਫਤਿਹਗੜ੍ਹ ਸਾਹਿਬ 'ਚ ਪੈਂਦਾ ਹੈ, ਜਿਸ ਦੀ ਸੀਮਾ ਲੱਗਦੀ ਹੈ ਮੋਹਾਲੀ ਜ਼ਿਲ੍ਹੇ ਨਾਲ। ਉੱਥੇ ਵੀਹ ਦਿਨਾਂ ਦੇ ਅੰਦਰ ਅੰਦਰ ਇੱਕੋ ਹੀ ਪਰਿਵਾਰ ਦੇ ਦੋ ਸਕੇ ਭਰਾਵਾਂ ਦੀ ਮੌਤ ਹੋ ਗਈ ਨਸ਼ਾ ਕਰਨ ਕਾਰਨ। ਪਿੰਡ ਵਾਲੇ ਬਹੁਤ ਪਰੇਸ਼ਾਨ ਹੋਏ। ਹਜੇ ਪੂਰਾ ਪਿੰਡ ਇੱਕ ਮੁੰਡੇ ਦੀ ਦਾ ਸੰਸਕਾਰ ਕਰਕੇ ਵਾਪਸ ਪਰਤਿਆ ਹੀ ਸੀ ਕਿ ਕੁਝ ਦਿਨਾਂ ਬਾਅਦ ਮੁੜ ਕੇ ਘਰ 'ਚ ਸੱਥਰ ਵਿਛ ਗਏ। ਪਿੰਡ ਇੰਨਾ ਪਰੇਸ਼ਾਨ ਹੋਇਆ ਕਿ ਪੁਲਿਸ ਪ੍ਰਸ਼ਾਸਨ ਕੋਲ ਗੁਹਾਰ ਲਾਈ ਗਏ, ਪਰ ਕੋਈ ਫਰਕ ਨਹੀਂ ਪਿਆ ਤੇ ਹੁਣ ਸਾਰੇ ਦਾ ਸਾਰਾ ਪਿੰਡ ਉੱਠ ਕੇ ਹਾਈਵੇ ਜਾਮ ਕਰਕੇ ਬੈਠ ਗਿਆ। ਇੰਨੀ ਫਰਸਟ੍ਰੇਸ਼ਨ ਪੰਜਾਬ ਪੁਲਿਸ ਦੇ ਕਾਰਵਾਈ ਤੋਂ ਲੈ ਕੇ ਤੇ ਪੰਜਾਬ ਦੇ ਡੀਜੀਪੀ ਦਾ ਜੋ ਬਿਆਨ ਆਂਦਾ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਜੋ ਦਾਅਵੇ ਹੁੰਦੇ ਨੇ, ਸਭ ਤੋਂ ਪਰੇ। ਪਿੰਡ ਵਾਲੇ ਜਦੋਂ ਸੜਕ ਤੇ ਉਤਰੇ, ਧਾਹਾਂ ਮਾਰ ਕੇ ਰੋ ਰਹੀਆਂ ਔਰਤਾਂ ਦੀਆਂ ਜੋ ਚੀਕ ਪੁਕਾਰ ਸੀ ਉਹ ਸੁਣੀ ਨਹੀਂ ਜਾਂਦੀ ਸੀ। ਪਿੰਡ ਵਾਲੇ ਇੰਨੇ ਫਰਸਟ੍ਰੇਟ ਸੀ ਕਿ ਲਾਸ਼ ਟਰਾਲੀ 'ਚ ਰੱਖ ਕੇ ਸੜਕ ਦੇ ਉੱਪਰ ਧਰਨਾ ਲਾ ਦਿੱਤਾ ਤੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਕਿ ਸਾਡੇ ਜੋ ਸਬਰ ਦਾ ਬੰਨ੍ਹ ਹੈ ਉਹ ਟੁੱਟ ਚੁੱਕਿਆ ਹੈ, ਕਿਉਂਕਿ ਤੁਸੀਂ ਆਪਣੇ ਵਾਅਦੇ ਅਤੇ ਕੰਮ ਦੇ ਵਿਚਾਲੇ ਬਹੁਤ ਜ਼ਿਆਦਾ ਫਰਕ ਰੱਖਿਆ ਹੈ। ਤਸਵੀਰਾਂ ਇਹ ਪਿੰਡ ਪਵਾਲਾ ਦੀਆਂ ਨੇ। ਪਵਾਲਾ ਪਿੰਡ ਪੈਂਦਾ ਹੈ ਫਤਿਹਗੜ੍ਹ ਸਾਹਿਬ ਦੇ ਵਿੱਚ, ਪਰ ਉਹ ਉਸ ਦੀ ਜੋ ਹੱਦ ਹੈ ਉਹ ਲੱਗਦੀ ਮੋਹਾਲੀ ਜ਼ਿਲ੍ਹੇ ਦੇ ਨਾਲ ਹੈ, ਯਾਨੀ ਕਿ ਪੈਂਤੀ ਚਾਲੀ ਕਿਲੋਮੀਟਰ ਜ਼ੋਰ ਮਾਰ ਕੇ ਉਹ ਚੰਡੀਗੜ੍ਹ ਤੋਂ ਹੋਏਗਾ, ਜਿੱਥੇ ਮੁੱਖ ਮੰਤਰੀ ਸਾਹਿਬ ਬੈਠਦੇ ਨੇ, ਡੀਜੀਪੀ ਸਾਹਿਬ ਬੈਠਦੇ ਨੇ, ਜੋ ਇਹ ਦਾਅਵਾ ਕਰਦੇ ਨੇ ਕਿ ਪੰਜਾਬ ਅਸੀਂ ਮੁੜ ਕੇ ਸੋਨੇ ਦੀ ਚਿੜੀ ਬਣਾ ਦੇਣਾ ਹੈ। ਬਣੇਗਾ ਕਦੋਂ ਇਹ ਪਤਾ ਨਹੀਂ ਹੈ। ਤਸਵੀਰ ਤੁਸੀਂ ਦੇਖ ਰਹੇ ਹੋ ਪਿੰਡ ਪਵਾਲਾ ਦੀ ਹੈ, ਜਿੱਥੇ ਔਰਤਾਂ ਉਸ ਪਰਿਵਾਰ ਦੀਆਂ ਧਾਹਾਂ ਮਾਰ ਕੇ ਰੋ ਰਹੀਆਂ ਨੇ। ਪੂਰੇ ਦਾ ਪੂਰਾ ਪਿੰਡ ਪਹਿਲਾਂ ਪਿੰਡ ਦੇ ਵਿੱਚ ਇਕੱਠੇ ਹੋਏ ਲੋਕ, ਉੱਥੇ ਵੀ ਪੁਲਿਸ ਪਹੁੰਚੀ, ਪਰ ਲੋਕਾਂ ਨੇ ਕਿਹਾ ਕਿ ਹੁਣ ਸਾਨੂੰ ਪੁਲਿਸ ਪ੍ਰਸ਼ਾਸਨ ਤੇ ਵਿਸ਼ਵਾਸ ਨਹੀਂ ਹੈ, ਇਸ ਕਰਕੇ ਅਸੀਂ ਲਾਸ਼ ਲੈ ਕੇ ਚੱਲਨੇ ਹਾਂ ਹਾਈਵੇ ਦੇ ਉੱਪਰ। ਹਾਈਵੇ ਦੇ ਉੱਪਰ ਲਾਸ਼ ਰੱਖ ਕੇ ਉਸ ਤੋਂ ਬਾਅਦ ਮਾਈਕ ਇੱਕ ਇੱਕ ਕਰਕੇ ਸਾਰੇ ਪਿੰਡ ਵਾਲੇ ਫੜੀ ਗਏ ਤੇ ਉਹਨਾਂ ਨੇ ਲਾਹਨਤਾਂ ਰੱਜ-ਰੱਜ ਕੇ ਪਾਈਆਂ ਪੁਲਿਸ ਪ੍ਰਸ਼ਾਸਨ ਨੂੰ ਅਤੇ ਇਹ ਵੀ ਕਿਹਾ ਕਿ ਸਾਡੇ ਪਿੰਡ ਦੇ ਵਿੱਚ ਇਹ ਦੋ ਮੌਤਾਂ ਨਹੀਂ ਨੇ, ਕਿਉਂਕਿ ਇੱਕੋ ਹੀ ਪਰਿਵਾਰ ਦੇ ਵਿੱਚ ਜਦੋਂ ਦੋ ਭਰਾ ਮਰ ਜਾਣ ਨਸ਼ਾ ਕਰਕੇ, ਉਸ ਤੋਂ ਬਾਅਦ ਪਿੰਡ ਵਾਲਿਆਂ ਦੇ ਸਬਰ ਦਾ ਬੰਨ੍ਹ ਟੁੱਟਿਆ ਤਾਂ ਉਹਨਾਂ ਨੇ ਕਿਹਾ ਕਿ ਪੂਰੇ ਪਿੰਡ ਦੇ ਵਿੱਚ ਹਾਲ ਹੀ ਦੇ ਵਿੱਚ ਕੁੱਲ ਮਿਲਾ ਕੇ ਪੰਜ ਮੌਤਾਂ ਹੋਈਆਂ ਨੇ, ਉਹ ਵੀ ਨਸ਼ੇ ਕਰਕੇ। ਪਿੰਡ ਵਿੱਚ ਜੋ ਨਸ਼ਾ ਵਿਕਵਾਉਂਦਾ ਹੈ ਉਸ ਸ਼ਖਸ ਦੇ ਖਿਲਾਫ ਕਈ ਵਾਰ ਕਾਰਵਾਈ ਕਰਨ ਦੀ ਵੀ ਗੱਲ ਕੀਤੀ ਗਈ, ਪਰ ਪੁਲਿਸ ਆਉਂਦੀ ਹੈ, ਗੇੜਾ ਮਾਰ ਕੇ ਚਲੀ ਜਾਂਦੀ ਹੈ। ਤੁਹਾਨੂੰ ਤਸਵੀਰ ਦਿਖਾਈਏ, ਤਸਵੀਰ ਆਪਣੇ ਆਪ ਵਿੱਚ ਬਹੁਤ ਬਹੁਤ ਕੁਝ ਕਹਿੰਦੀ ਹੈ, ਕਿਉਂਕਿ ਪੰਜਾਬ ਦਾ ਜੋ ਹਾਲ ਹੈ ਨਸ਼ੇ ਨੂੰ ਲੈ ਕੇ ਉਹ ਬੇਹੱਦ ਬੁਰਾ ਹੈ। ਇਹ ਲੋਕ ਇਹ ਅ, ਅਚਾਨਕ ਸੜਕ ਤੇ ਨਹੀਂ ਆਏ। ਕਈ ਵਾਰ ਪੁਲਿਸ ਕੋਲ ਗਏ, ਕਈ ਵਾਰ ਪਿੰਡ ਦੇ ਵਿੱਚ ਹੀ ਪੁਲਿਸ ਦੇ ਅਫਸਰ ਵੀ ਗਏ, ਪਰ ਗੱਲ ਕੋਈ ਬਣੀ ਨਹੀਂ। ਇਸ ਤੋਂ ਬਾਅਦ ਸੜਕ ਦਾ ਸਹਾਰਾ ਲੈਣਾ ਪਿਆ। ਪਿੰਡ ਦੇ ਵਿੱਚ ਲਾਸ਼ ਰੱਖੀ ਹੋਈ ਸੀ, ਲਾਸ਼ ਚੁੱਕ ਕੇ ਸੜਕ ਤੇ ਲੈ ਆਏ ਤੇ ਟਰਾਲੀ ਦੇ ਵਿੱਚ ਰਾਸ਼- ਲਾਸ਼ ਰੱਖ ਕੇ ਸਭ ਨੇ ਰੋਡ ਜਾਮ ਕੀਤਾ, ਨਾਅਰੇਬਾਜ਼ੀ ਕੀਤੀ ਪੰਜਾਬ ਪੁਲਿਸ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਕਿ ਕੋਈ ਵੀ ਕਾਰਵਾਈ ਨਹੀਂ। ਹੁਣ ਇੱਥੇ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਕਿਸੇ ਪਾਰਟੀ ਦੇ ਬੰਦੇ ਨੇ ਜਾਂ ਕਿਸੇ ਇੱਕ ਗਰੁੱਪ ਦੇ ਲੋਕ ਨੇ। ਇਹ ਉਹ ਲੋਕ ਨੇ ਜੋ ਪਿੰਡ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਹੁਣ ਨਹੀਂ ਬੋਲੇ, ਅਸੀਂ ਹੁਣ ਨਹੀਂ ਪ੍ਰਸ਼ਾਸਨ ਦੇ ਖਿਲਾਫ ਮੋਰਚਾ ਖੋਲ੍ਹਿਆ, ਤਾਂ ਸਾਡੇ ਪਿੰਡ ਦੇ ਵਿੱਚ ਇਸੇ ਤਰ੍ਹਾਂ ਹੀ ਸੱਥਰ ਵਿਛਦੇ ਰਹਿਣਗੇ, ਇਸੇ ਤਰ੍ਹਾਂ ਹੀ ਲਾਸ਼ਾਂ ਟਰਾਲੀਆਂ ਦੇ ਵਿੱਚ ਰੱਖ ਕੇ ਸ਼ਮਸ਼ਾਨ ਵੱਲ ਨੂੰ ਜਾਂਦੇ ਰਹਾਂਗੇ। ਪਰ ਇਹਨਾਂ ਨੇ ਸ਼ਮਸ਼ਾਨ ਜਾਣ ਦੀ ਬਜਾਏ ਸਿੱਧਾ ਹੀ ਸੜਕ ਤੇ ਆਉਣ ਦਾ ਫੈਸਲਾ ਕੀਤਾ ਅਤੇ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ। ਇਹ ਤੁਸੀਂ ਫਰਸਟ੍ਰੇਸ਼ਨ ਦੇਖ ਸਕਦੇ ਹੋ ਪਿੰਡ ਵਾਲਿਆਂ ਦੀ, ਕਿਉਂਕਿ ਪਿੰਡ ਵਾਲੇ ਇਹ ਨਹੀਂ ਚਾਹੁੰਦੇ ਕਿ ਹਰ ਘਰ ਦੇ ਵਿੱਚ ਅਜਿਹੀ ਕਹਾਣੀ ਹੋਵੇ। ਪਿੰਡ ਦਾ ਇਹੀ ਹੈ, ਪਿੰਡ ਦੇ ਲੋਕਾਂ ਦਾ ਇਹੀ ਕਹਿਣਾ ਹੈ ਕਿ ਪੰਜ ਲਾਸ਼ਾਂ ਹੁਣ ਤੱਕ ਉੱਠ ਚੁੱਕੀਆਂ ਨੇ। ਇਹ ਤੁਸੀਂ ਦੇਖ ਰਹੇ ਹੋ ਕਿ ਟਰਾਲੀ ਦੇ ਵਿੱਚ ਖੜਾ ਹੋ ਕੇ ਇਹ ਸ਼ਖਸ ਇਹ ਮਾਈਕ ਦੇ ਉੱਪਰ ਆਪਣੀ ਜੋ ਹਤਾਸ਼ਾ ਉਸ ਨੂੰ ਬਿਆਨ ਕਰ ਰਿਹਾ ਹੈ। ਟਰਾਲੀ ਦੇ ਹੇਠਾਂ ਵਾਲੇ ਪਾਸੇ ਜਿੱਥੇ ਪੁੱਤਰ ਦੀ ਲਾਸ਼ ਪਈ ਹੈ, ਉਸ ਦੇ ਹੇਠਾਂ ਵਾਲੇ ਪਾਸੇ ਇਹ ਮਾਂ, ਅ, ਉਸ ਪਰਿਵਾਰ ਦੀਆਂ ਜੋ ਔਰਤਾਂ ਨੇ ਉਹ ਰੋ ਰਹੀਆਂ ਨੇ, ਕਿਉਂਕਿ ਇਹਨਾਂ ਨੇ ਹਜੇ ਪਹਿਲੀ ਮੌਤ ਦਾ ਗਮ ਨਹੀਂ ਭੁਲਾਇਆ ਸੀ ਕਿ ਦੂਜੀ ਮੌਤ ਦਾ ਅ, ਗਮ ਉਹਨਾਂ ਨੂੰ ਘੇਰ ਗਿਆ। ਪੁਲਿਸ ਵੀ ਪਹੁੰਚੀ, ਪੁਲਿਸ ਹਾਲਾਂਕਿ ਪਹੁੰਚੀ ਤਾਂ ਸੀ ਰੋਡ ਖਾਲੀ ਕਰਾਉਣ ਦੇ ਲਈ, ਤੇ ਇੱਥੇ ਵੀ ਅ, ਲੋਕਾਂ ਨੂੰ ਧਰਵਾਸ ਦੇਣੀ ਪਈ ਕਿ ਨਹੀਂ ਨਹੀਂ ਅਸੀਂ ਕਾਰਵਾਈ ਕਰ ਰਹੇ ਹਾਂ। ਜੇ ਕਾਰਵਾਈ ਕਰ ਰਹੇ ਹੁੰਦੇ ਤਾਂ ਲੋਕ ਸੜਕ ਤੇ ਕਿਉਂ ਉਤਰਦੇ, ਉਹ ਵੀ ਲਾਸ਼ ਲੈ ਕੇ ਕਿਉਂ ਬੈਠੇ ਰਹਿੰਦੇ? ਕਿਸੇ ਤਰ੍ਹਾਂ ਦੀ ਕੋਈ ਮੁਆਵਜ਼ੇ ਦੀ ਗੱਲ ਨਹੀਂ ਕਰ ਰਹੇ ਲੋਕ। ਲੋਕ ਸਿਰਫ ਇਹ ਮੰਗ ਕਰ ਰਹੇ ਨੇ ਕਿ ਸਾਡੇ ਪਿੰਡ ਪਵਾਲਾ ਨੂੰ ਬਚਾ ਲਓ, ਕਿਉਂਕਿ ਇੱਥੇ ਪੰਜ ਲਾਸ਼ਾਂ ਪਹਿਲਾਂ ਹੀ ਉੱਠ ਚੁੱਕੀਆਂ ਨੇ ਤੇ ਇੱਕੋ ਹੀ ਪਰਿਵਾਰ ਚੋਂ ਦੋ ਭਰਾ ਦਸ ਦਿਨ ਦੇ ਫਰਕ ਨਾਲ ਅ, ਚਲੇ ਗਏ, ਉਹਨਾਂ ਦੀ ਮੌਤ ਹੋ ਗਈ। ਅਜਿਹਾ ਕਿਹਾ ਜਾਂਦਾ ਕਿ ਡਰੱਗਸ ਲੈਂਦੇ ਸੀ, ਓਵਰਡੋਜ਼ ਕਰਕੇ ਉਹਨਾਂ ਦੀ ਮੌਤ ਹੋ ਗਈ। ਤੁਹਾਨੂੰ ਤਾਂ ਦੱਸੀਏ ਕਿ ਇਸ ਪਰਿਵਾਰ ਦੀ ਮਾਲੀ ਹਾਲਤ ਵੀ ਬੇਹੱਦ ਬੁਰੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਪਰਿਵਾਰ ਦੇ ਵਿੱਚ ਤਿੰਨ ਭਰਾ ਸੀ, ਇੱਕ ਭਰਾ ਥੋੜਾ ਅਸਮਰੱਥ ਹੈ ਬਾਕੀ ਕੰਮਕਾਜ ਕਰਨ ਦੇ, ਦੋ ਭਰਾ ਕੰਮਕਾਰ ਕਰਦੇ ਸੀ ਪਰ ਨਸ਼ੇ ਦੇ ਵਿੱਚ ਪੈ ਗਏ ਤੇ ਉਹਨਾਂ ਦੀ ਜਾਨ ਚਲੀ ਗਈ ਤੇ ਉਹਨਾਂ ਦੀ ਮੌਤ ਹੋ ਗਈ। ਯਾਨੀ ਇਹ ਪੂਰਾ ਦੇ ਪੂਰਾ ਪਰਿਵਾਰ ਹੀ ਉੱਜੜ ਗਿਆ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਇਸ ਪਰਿਵਾਰ ਸਣੇ ਪੂਰੇ ਪਿੰਡ ਦੇ ਵਿੱਚ ਹੁਣ ਤੱਕ ਪੰਜ ਲਾਸ਼ਾਂ ਉੱਠ ਚੁੱਕੀਆਂ ਨੇ। ਜੇਕਰ ਇਸ ਦੀ ਗੱਲ ਵਿੱਚ ਸੱਚਾਈ ਹੈ ਤਾਂ ਹੀ ਪੁਲਿਸ ਵਾਲੇ ਤਾਂ ਹੀ ਪੁਲਿਸ ਵਾਲਿਆਂ ਤੇ ਵਿਸ਼ਵਾਸ ਨਹੀਂ ਹੈ ਲੋਕਾਂ ਨੂੰ, ਲੋਕ ਸੜਕਾਂ ਤੇ ਉਤਰੇ। ਤੁਸੀਂ ਦੇਖੋ, ਇਹ ਆਵਾਜ਼ਾਂ ਸੁਣੀਆਂ ਨਹੀਂ ਜਾਂਦੀਆਂ ਕਿ ਸੜਕ ਤੇ ਜੋ ਔਰਤਾਂ ਨੇ ਉਹ ਵੈਣ ਪਾ ਰਹੀਆਂ ਨੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪਰਿਵਾਰ ਦੇ ਦੋ ਬੱਚੇ ਮਰ ਗਏ, ਹਲੇ ਪਹਿਲੇ ਦਾ ਭੋਗ ਨਹੀਂ ਪਿਆ, ਦੂਜਾ ਫੇਰ ਸੰਸਕਾਰ ਕਰਨ ਵਾਸਤੇ ਯਾਰ ਅਸੀਂ ਵੀ ਆਏ ਹਾਂ। ਪਹਿਲੇ ਬੱਚੇ ਹਲੇ ਭੋਗ ਨਹੀਂ ਪਿਆ, ਦੂਸਰਾ ਫੇਰ ਆ ਗਿਆ। ਹੁਣ ਸਾਹਮਣੇ ਟਰਾਲੀ ਦੇ ਵਿੱਚ ਡੈੱਡ ਬੋਡੀ ਪਈ ਆ। ਇੱਕ ਹਫ਼ਤੇ ਦੇ ਵਿੱਚ ਦੋ ਮੌਤਾਂ ਇੱਕ ਪਰਿਵਾਰ ਦੀਆਂ।
ਤਾਂ ਪਿੰਡ ਪਵਾਲਾ ਦੇ ਲੋਕਾਂ ਦਾ ਗੁੱਸਾ ਤੁਸੀਂ ਦੇਖਿਆ, ਇਹ ਗੁੱਸਾ ਬਣਦਾ ਵੀ ਹੈ ਕਿਉਂਕਿ ਪਿੰਡ ਵਾਲਿਆਂ ਨੇ ਕਈ ਵਾਰ ਪ੍ਰਸ਼ਾਸਨ ਕੋਲ ਸ਼ਿਕਾਇਤ ਦਿੱਤੀ ਕਿ ਸਾਡੇ ਪਿੰਡ ਨਸ਼ਾ ਤਸਕਰ ਫਿਰਦੇ ਨੇ, ਅਸੀਂ ਆਪਣੀ ਕੋਸ਼ਿਸ਼ ਕੀਤੀ ਪਰ ਕਾਮਯਾਬ ਨਹੀਂ ਹੋਏ, ਹੁਣ ਤੁਸੀਂ ਇਸ ਦੇ ਸਖਤ ਕਾਰਵਾਈ ਕਰੋ ਤੇ ਇਹਨਾਂ ਦੇ ਉੱਪਰ ਨੱਥ ਪਾਓ, ਪਰ ਅਜਿਹਾ ਨਹੀਂ ਹੋਇਆ। ਉਹ ਗੱਲ ਵੱਖ ਹੈ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪਿੰਡ ਵਾਲੇ ਖੁਦ ਹੀ ਠੀਕਰੀ ਪਹਿਰੇ ਲਾ ਕੇ ਨਸ਼ੇੜੀਆਂ ਨੂੰ ਤੇ ਨਸ਼ਾ ਵੇਚਣ ਵਾਲਿਆਂ ਨੂੰ ਪਿੰਡੋਂ ਦੂਰ ਭਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਪ੍ਰਸ਼ਾਸਨ ਤੇ ਵਿਸ਼ਵਾਸ ਨਹੀਂ ਰਿਹਾ। ਔਰਤਾਂ ਦੇਰ ਰਾਤ ਉੱਠ ਕੇ ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ ਡਾਂਗਾ ਸੋਟੀਆਂ ਹੱਥ ਵਿੱਚ ਫੜ ਕੇ ਨਿਕਲ ਰਹੀਆਂ ਨੇ, ਪਿੰਡਾਂ ਦੇ ਵਿੱਚ ਠੀਕਰੀ ਪਹਿਰੇ ਲੱਗ ਰਹੇ ਨੇ। ਹੁਣ ਇਸ ਤੋਂ ਬਾਅਦ ਗੱਲ ਇਹ ਆਉਂਦੀ ਹੈ ਕਿ ਜੋ ਲੋਕ ਸੜਕ ਤੇ ਉਤਰੇ, ਉਹਨਾਂ ਦਾ ਜੋ ਪ੍ਰਸ਼ਾਸਨ ਤੋਂ ਵਿਸ਼ਵਾਸ ਉੱਠਿਆ, ਪੁਲਿਸ ਤੋਂ ਵਿਸ਼ਵਾਸ ਉੱਠਿਆ, ਉਹਨਾਂ ਨੇ ਮਾਈਕ ਦੇ ਜ਼ਰੀਏ ਸ਼ਰੇਆਮ ਸੜਕ ਦੇ ਉੱਪਰ ਕਿਸ ਤਰ੍ਹਾਂ ਆਪਣਾ ਸਾਰਾ ਜੋ ਦਿਲ ਦਾ ਗੁਬਾਰ ਆ ਉਹ ਕੱਢਿਆ।
ਚਿੱਟੇ ਦੇ ਨਾਲ ਵਾਰ-ਵਾਰ ਨਗਰ ਪਵਾਲੇ ਦੇ ਵਿੱਚ ਜੋ ਮੌਤਾਂ ਹੋ ਰਹੀਆਂ ਹਨ। ਸੋਲੇ ਤੇਰਾਂ ਤਰੀਕ ਨੂੰ ਕਿਸੇ ਸਕੇ ਭਾਈ ਦੇ ਇਹਨਾਂ ਦਾ ਭੋਗ ਪੈ ਕੇ ਹਟਿਆ, ਉਸੇ ਦੀ ਵੀ ਮੌਤ ਨਸ਼ੇ ਦੇ ਕਾਰਨ ਹੋਈ। ਸੋ ਇੱਕੇ ਪਰਿਵਾਰ ਦੇ ਵੀਹ ਦਿਨਾਂ ਦੇ ਵਿੱਚ ਵਿੱਚ ਦੋ ਜੀ ਚਲੇ ਗਏ, ਇਹਨਾਂ ਦਾ ਪਰਿਵਾਰਕ ਟੱਬਰ ਖਾਲੀ ਹੋ ਗਿਆ। ਸੋ ਇਸ ਦਾ ਜੋ ਜਵਾਬ ਹੈ ਉਹ ਕੌਣ ਦਊਗਾ? ਪੁਲਿਸ ਪ੍ਰਸ਼ਾਸਨ ਦਊਗਾ ਜਾਂ aam aadmi party ਦਾ ਭਗਵੰਤ ਮਾਨ ਦਊਗਾ? ਸੋ ਅਸੀਂ ਜਵਾਬ ਮੰਗਦੇ ਹਾਂ ਕਿ ਇਹਨਾਂ ਦੀ ਜੋ ਮੌਤਾਂ ਦਾ ਜੋ ਜਵਾਬ ਹੈ ਉਹ ਕੌਣ ਦਊਗਾ? ਜੋ ਇਹ ਚਿੱਟਾ ਸ਼ਰੇਆਮ ਪਵਾਲੇ ਦੇ ਵਿੱਚ ਵਿਕ ਰਿਹਾ, ਸਾਡਾ ਪਵਾਲਾ ਗੜ੍ਹ ਹੈ ਚਿੱਟੇ ਦਾ, ਸੋ ਚਿੱਟਾ ਸ਼ਰੇਆਮ ਜੋ ਧੜਾ ਧੜ ਵਿਕ ਰਿਹਾ ਹੈ ਸਾਡੇ ਪਵਾਲੇ ਦੇ ਵਿੱਚ।
ਦੋ ਨੌਜਵਾਨਾਂ ਦੀ ਜੋ ਮੌਤ ਹੋ ਚੁੱਕੀ ਹੈ, ਇਹਨਾਂ ਦਾ ਧੀਆ ਭਰਾ ਹੈ। ਅਸੀਂ ਡੀਐਸਪੀ ਸਾਹਿਬ ਖੜੇ, ਐਸਐਚਓ ਸਾਹਿਬ ਖੜੇ ਕਿ ਇਹ ਵਿਚਾਰਾ ਹੈਂਡੀਕੈਪਟ ਆ। ਦੋ ਨੌਜਵਾਨ ਨੇ ਗੱਭਰੂ ਸਾਡੇ ਛੇ ਛੇ ਸੱਤ ਸੱਤ ਫੁੱਟੇ ਜੋ ਮਰ ਗਏ। ਸਾਹਿਬ ਜੀ, ਇੱਧਰ ਸਾਡੀ ਵੀ ਗੁਜ਼ਾਰ ਸੁਣ ਲਓ, ਇਹ ਵਿਚਾਰਾ ਇੱਕ ਨੌਜਵਾਨ ਰਹਿ ਗਿਆ ਉਹਨਾਂ ਤਿੰਨ ਭਾਈਆਂ ਚੋਂ। ਹਲੇ ਤੇਰਾਂ ਤਰੀਕ ਨੂੰ ਦੋਏ ਮੁੰਡੇ ਦਾ ਭੋਗ ਪੈ ਕੇ ਹਟਿਆ ਜੀ। ਠੀਕ ਹੈ ਜੀ, ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਇੱਕੋ ਘਰ 'ਚ ਦੋ ਮੌਤਾਂ, ਮਾਂ ਦੇ ਦਿਲ ਨੂੰ ਪੁੱਛ ਕੇ ਦੇਖੋ ਅੱਜ ਉਹਦੇ ਤੇ ਕੀ ਬੀਤ ਰਹੀ ਹੈ। ਉਹਨਾਂ ਦਾ ਵਿਚਾਰਿਆਂ ਦਾ ਘਰ ਖਾਲੀ ਹੋ ਗਿਆ, ਉਹਨਾਂ ਕਿੰਨੀ ਚਾਵਾਂ ਲਾਡਾਂ ਦੇ ਨਾਲ ਆਪਣੇ ਪੁੱਤ ਪਾਲੇ ਤੇ। ਅੱਜ ਚਿੱਟੇ ਵਾਲੇ ਸਾਡੇ ਪਿੰਡ 'ਚ ਕਹਿੰਦੇ ਕਿਆ ਹੋ ਗਿਆ, ਕਿਹੜੀ ਕਾਰਵਾਈ ਕਰਾ ਲਈ? ਇੰਨੇ ਸਾਲ ਹੋ ਗਏ, ਅਸੀਂ ਹਰੇਕ ਸਰਕਾਰ ਦੇਖ ਲਈ, ਹਰੇਕ ਬਹੁਤ ਬੰਦੇ ਆਲੇ ਉਰੇ, ਪਰ ਮੈਂ ਕਹਿੰਦਾ ਵੀ ਜਿਹੋ ਜਿਹੇ ਐਸਐਚਓ ਹਰਸ਼ ਆਏ ਉਹੋ ਜਿਹਾ ਕੋਈ ਨਹੀਂ ਆਇਆ। ਉਹਨੇ ਠੱਲ ਪਾਈ ਸੀ ਬੰਦੇ ਨੇ ਵੀ ਹਾਂ ਵੀ ਪੁਲਿਸ ਦੀ ਪਾਵਰ ਕਿਆ ਹੁੰਦੀ ਹੈ। ਸਭ ਤੁਸੀਂ ਵੀ ਖੜੇ, ਸਾਡੇ ਬਹੁਤ ਸਤਿਕਾਰਯੋਗ ਹੈ, ਸਾਡੇ ਤਾਂ ਪੜ੍ਹਾਈਆਂ ਕੁਛ ਵੀ ਨਹੀਂ, ਤੁਸੀਂ ਤਾਂ ਬਹੁਤ ਹੀ ਪੜ੍ਹੇ ਲਿਖੇ।
ਸੋ ਤੁਹਾਨੂੰ ਵੀ ਪਤਾ ਵੀ ਪੁਲਿਸ ਦੀ ਪਾਵਰ ਕਿਆ ਹੈ, ਪੁਲਿਸ ਕਿਆ ਕਰ ਸਕਦੀ ਹੈ। ਜੇ ਪੁਲਿਸ ਆਪਣੀ ਆਈ ਪਰ ਆ ਜੇ, ਸੋ ਘੰਟੇ ਦੇ ਵਿੱਚ ਜੋ ਪਵਾੜੇ ਨੂੰ ਠੱਲ ਪਾ ਸਕਦੇ ਆ।
ਤੇ ਅੱਜ ਇੱਕੋ ਹੀ ਪਰਿਵਾਰ ਦੇ ਦੋ ਬੱਚੇ, ਦਸ ਦਿਨ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ, ਅੱਜ ਦੂਸਰੇ ਬੱਚੇ ਦੀ ਮੌਤ ਹੋਈ। ਇੱਕੋ ਹੀ ਪਿੰਡ ਦੇ ਵਿੱਚ ਪੰਜ ਬੰਦਿਆਂ ਦੀ ਜਿਹੜੀ ਮੌਤ ਹੋਈ ਹੈ, ਨਸ਼ੇ ਦੀ ਡੋਜ਼ ਨਾਲ ਲਾ ਲਓ ਜਾਂ ਤੋੜ ਨਾਲ ਲਾ ਲਓ, ਕਿਸੇ ਕਾਰਨ ਕਰਕੇ ਜਿਹੜੀਆਂ ਇਹ ਮੌਤਾਂ ਹੋ ਰਹੀਆਂ ਨੇ। ਇੱਥੇ ਸਰਕਾਰ ਦੀ ਨਲਾਇਕੀ ਸ਼ੋ ਹੁੰਦੀ ਹੈ। ਸਰਕਾਰ ਦੀ ਨਲਾਇਕੀ ਦੇ ਕਾਰਨ ਅੱਜ ਸਾਨੂੰ ਇਹ ਦੁੱਖ ਭੋਗਣਾ ਪੈ ਰਿਹਾ। ਬੱਚਾ ਬੱਚਾ ਜਿਹਨੇ ਇੱਥੇ ਮੌਤ ਦੇਖੀ ਹੈ, ਅੱਖਾਂ 'ਚ ਹੰਝੂ ਨੇ।
ਤਾਂ ਬਹੁਤ ਵੱਡੇ ਦੁੱਖ ਦੀ ਗੱਲ ਹੈ, ਜਦੋਂ ਕਿਸੇ ਦਾ ਜੀ ਚਲਿਆ ਜਾਂਦਾ, ਪਰਿਵਾਰ ਦਾ ਮੁਖੀ ਚਲਿਆ ਜਾਂਦਾ ਜਾਂ ਪਰਿਵਾਰ ਦਾ ਬੱਚਾ ਚਲਿਆ ਜਾਂਦਾ, ਉਹ ਮਾਂ-ਬਾਪ ਦੀ ਹਾਲਤ ਕਿਆ ਹੋਊਗੀ? ਜਦੋਂ ਸਾਡੇ ਨਾਲ ਬੀਤਦੇ ਸਾਨੂੰ ਪਤਾ ਉਦੋਂ ਲੱਗਦਾ ਜਦੋਂ ਕਿਸੇ ਨਾਲ ਪੈਂਦੇ। ਕਹਿੰਦੇ ਜਿਸ ਤਨ ਤਨ ਲਾਗੇ ਸੋਈ ਤਨ ਜਾਣੇ। ਡੀਐਸਪੀ ਸਾਹਿਬ, ਤੁਹਾਡੇ ਕੋਲ ਸਾਡਾ ਬੱਸੀ ਪਠਾਣਾ ਹਲਕਾ ਸਾਰਾ, ਤੁਹਾਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ, ਇੱਕੇ ਪਰਿਵਾਰ ਦੇ ਦੋ ਭਰਾ ਚਲੇ ਗਏ। ਇੱਕ ਕੱਲੀ ਪਵਾਲੇ 'ਚ ਨਹੀਂ, ਬਹੁਤ ਜਗ੍ਹਾ ਸਾਰੇ ਪਿੰਡਾਂ 'ਚ ਇਹ ਕੰਮ ਹੋ ਰਿਹਾ। ਤੁਸੀਂ ਆਪਣੀ ਡਿਊਟੀ ਨੂੰ, ਤੁਸੀਂ ਕਸਮ ਖਾਈ ਸੀ ਜਦੋਂ ਤੁਸੀਂ ਵਰਦੀ ਪਾਈ ਸੀ, ਉਹ ਕਸਮ ਨੂੰ ਨਿਭਾਓ। ਤੁਹਾਡਾ ਅਸੀਂ ਸਹਿਯੋਗ ਦੇਵਾਂਗੇ, ਸਾਡਾ ਵੀ ਫਰਜ਼ ਬਣਦਾ। ਅਸੀਂ ਤੁਹਾਨੂੰ ਜਿੱਥੇ ਸਾਡੀ ਤੁਸੀਂ ਡਿਊਟੀ ਲਾਓਗੇ, ਅਸੀਂ ਸਿਰਫ ਤੁਸੀਂ ਜਿਹੜੀਆਂ ਮੀਟਿੰਗਾਂ ਕਰਦੇ, ਮੀਟਿੰਗਾਂ ਕਰਨ ਨਾਲ ਕੁਝ ਨਹੀਂ ਬਣਨਾ। ਇਹ ਤਾਂ ਤੁਹਾਨੂੰ ਬੰਦੇ ਫੜਨੇ ਪੈਣੇ ਆ, ਫੜ ਕੇ ਅੰਦਰ ਦੇਣੇ ਪੈਣੇ ਆ। ਇਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਬਣਦੀ ਕਰਨੀ ਚਾਹੀਦੀ ਹੈ।
ਤਾਂ ਪੰਜਾਬ ਸਰਕਾਰ ਦੇ ਦਾਅਵੇ ਤੇ ਪੰਜਾਬ ਪੁਲਿਸ ਦੇ ਦਾਅਵੇ ਅਤੇ ਸੜਕ ਤੇ ਔਰ ਜੋ ਜ਼ਮੀਨ ਤੇ ਅਸਲੀਅਤ ਹੈ, ਉਸ ਦੇ ਵਿੱਚ ਬਹੁਤ ਵੱਡਾ ਫਰਕ ਹੈ। ਲੋਕਾਂ ਦਾ ਗੁੱਸਾ ਇੰਨਾ ਜ਼ਿਆਦਾ ਹੈ ਕਿ ਇੱਥੇ ਪ੍ਰਸ਼ਾਸਨ ਦੇ ਅਫਸਰ ਪਹੁੰਚੇ ਪਰ ਲੋਕਾਂ ਨੂੰ ਸ਼ਾਂਤ ਕਰਾਉਂਦੇ ਨਜ਼ਰ ਆਏ, ਕਿਉਂਕਿ ਸ਼ਾਇਦ ਉਹ ਇਹੀ ਕਰ ਸਕਦੇ ਨੇ, ਇਸ ਤੋਂ ਵੱਧ ਕੁਝ ਕਰ ਨਹੀਂ ਸਕਦੇ। ਤੁਹਾਨੂੰ ਦੱਸੀਏ ਕਿ ਇੱਕ ਹੋਰ ਇਸ ਪੂਰੇ ਮਾਮਲੇ ਦੇ ਵਿੱਚ ਜੋ ਸੀਨੀਅਰ ਪੁਲਿਸ ਅਧਿਕਾਰੀ ਨੇ, ਉਹਨਾਂ ਨੇ ਉਹੀ ਜੋ ਰਟਿਆ ਰਟਾਇਆ ਬਿਆਨ ਹੁੰਦਾ, ਤੁਸੀਂ ਤੁਹਾਨੂੰ ਤੁਸੀਂ ਕਈ ਪੁਲਿਸ ਵਾਲਿਆਂ ਦਾ ਸੁਣਿਆ ਵੀ ਹੋਣਾ ਕਿ ਅਸੀਂ ਰਾਉਂਡ ਅਪ ਕਰ ਰਹੇ ਹਾਂ, ਕੁਝ ਗ੍ਰਿਫਤਾਰ ਵੀ ਕੀਤੇ ਹੈ, ਸਾਡੀ ਪੁਲਿਸ ਪਾਰਟੀ ਲੱਗੀ ਹੋਈ ਹੈ, ਅਸੀਂ ਹਰ ਕੋਸ਼ਿਸ਼ ਕਰਾਂਗੇ ਨਸ਼ਾ ਵੇਚਣ ਵਾਲਿਆਂ ਨੂੰ ਫੜਨ ਦੇ ਲਈ। ਤਾਂ ਉਹ ਜਿਹੜੀ ਫਾਰਮੈਲਿਟੀ ਵਾਲੀ ਬਾਈਟ ਹੈ, ਉਹ ਜੋ ਬਿਆਨ ਹੈ, ਤੁਸੀਂ ਉਹ ਵੀ ਸੁਣ ਲਓ।
ਜਿਹੜਾ ਇਹ ਪਿੰਡ ਦਾ ਤੁਸੀਂ ਨਾਮ ਲਿੱਤਾ, ਅਸੀਂ ਮਿਸ਼ਨ ਮੋਡ ਦੇ ਨਾਲ ਉਸ ਪਿੰਡ ਦੇ ਵਿੱਚ ਇੱਕ ਕੰਪਰੀਹੈਂਸਿਵ ਐਕਸਰਸਾਈਜ਼ ਅਸੀਂ ਕਰਾਵਾਂਗੇ ਅਤੇ ਮੈਂ ਹੁਣੇ ਆਫਿਸਰਸ ਨਾਲ ਇਸ ਸੰਬੰਧੀ ਅਸੀਂ ਗੱਲ ਵੀ ਕੀਤੀ ਸੀ ਅਤੇ ਇੰਸਟਰਕਸ਼ਨਸ ਦੇ ਦਿੱਤੇ ਸੀਗੇ ਕਿ ਸਾਰੇ ਪਿੰਡਾਂ ਦੇ ਵਿੱਚ ਅਸੀਂ ਇੱਕ three sixty degree comprehensive approach ਰੱਖਣੀ ਹੈ, ਸੋ that drugs ਨੂੰ ਅਸੀਂ ਜੜ੍ਹ ਤੋਂ ਖਤਮ ਕਰਨਾ। ਅਤੇ ਪਾਰਟੀਕੂਲਰਲੀ ਜਿਹੜੀ ਆਹ ਤੁਸੀਂ ਗੱਲ ਕੀਤੀ ਹੈ, ਜਿਹੜੇ ਕਿਸੇ ਇੱਕ ਅਨਫੋਰਚੂਨੇਟ ਇੰਸੀਡੈਂਟ ਹੋਈ ਕਿ ਕਿਸੇ ਕੀ ਡਰੱਗਸ ਕਰਕੇ ਹੋਈ ਹੈ, ਅਤੇ ਉਹਦੇ ਵਿੱਚ ਆਲਰੇਡੀ ਜਿੱਦਾਂ ਐਸ ਪੀ ਸਾਹਿਬ ਵੀ ਹੁਣ ਦੱਸ ਰਹੇ ਸੀਗੇ, ਬੰਦੇ ਵੀ ਅਸੀਂ ਗ੍ਰਿਫਤਾਰ ਕੀਤੇ ਹੈ। ਬਟ ਬੰਦੇ ਗ੍ਰਿਫਤਾਰ ਕਰਨਾ ਹੀ ਸਾਡਾ ਪਰਪਸ ਨਹੀਂ, ਸਾਡਾ ਪਰਪਸ ਹੈ ਕਿ ਸ਼ਹਿਰ 'ਚ ਜਾਂ ਸਾਡੇ ਸੂਬੇ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ। ਅਤੇ ਉਹਦੇ ਵਿੱਚ ਅਸੀਂ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਅਪਣਾਵਾਂਗੇ, ਜਿਹਦੇ ਵਿੱਚ ਅਸੀਂ ਡਿਮਾਂਡ ਸਾਈਡ 'ਤੇ ਵੀ ਵਰਕ ਕਰ ਰਹੇ ਹਾਂ, ਸਪਲਾਈ ਸਾਈਡ 'ਤੇ ਵੀ ਵਰਕ ਕਰਾਂਗੇ ਅਤੇ ਆਉਣੇ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜਲਦੀ ਇਹਦਾ ਰਿਜ਼ਲਟ ਵੀ ਦੇਖਣ ਨੂੰ ਮਿਲੇਗਾ।
ਪਵਾਲਾ ਪਿੰਡ ਦੀ ਇਹ ਖਬਰ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਇਹ ਬਿਲਕੁਲ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਤੋਂ ਤੇ ਡੀਜੀਪੀ ਸਾਹਿਬ ਦੀ ਰਿਹਾਇਸ਼ ਤੋਂ ਜ਼ੋਰ ਮਾਰ ਕੇ ਇੱਕ ਘੰਟੇ ਦੀ ਦੂਰੀ ਤੇ ਹੋਏਗਾ ਜੇ ਵਾਇਆ ਸੜਕ ਜਾਈਏ ਅਸੀਂ। ਤਾਂ ਇਹ ਖਬਰ ਸ਼ਾਇਦ ਉਹਨਾਂ ਤੱਕ ਪਹੁੰਚ ਜਾਏਗੀ, ਤਾਂ ਹੋ ਸਕਦਾ ਕਿ ਕੁਝ ਹੋਰ ਨਿਰਦੇਸ਼ ਆਉਣ ਤੇ ਕੰਮ ਬਣ ਜਾਵੇ, ਪਿੰਡ ਵਾਲਿਆਂ ਦੇ ਜੋ ਗੱਲਾਂ, ਪਿੰਡ ਵਾਲਿਆਂ ਦੀ ਜੋ ਡਰ ਨੇ ਉਹ ਦੂਰ ਹੋ ਜਾਣ ਤੇ ਹੋਰ ਵੀ ਨੌਜਵਾਨਾਂ ਦੀਆਂ ਲਾਸ਼ਾਂ ਉੱਠਣ ਤੋਂ ਬਚਾਈਆਂ ਜਾ ਸਕਣ। ਇੱਕ ਤਸਵੀਰ ਤੁਹਾਨੂੰ ਦਿਖਾਈਏ। ਇਹ ਤਸਵੀਰ ਹੈ ਇਸ ਪਿਛਲੇ ਸਾਲ ਜੂਨ ਮਹੀਨੇ ਦੀ, ਜਦੋਂ ਡੀਜੀਪੀ ਗੌਰਵ ਯਾਦਵ ਖੰਨਾ ਗਏ ਸੀ। ਖੰਨਾ ਦੇ ਵਿੱਚ ਕੁਝ ਡਰੱਗਸ ਫੜੀ ਗਈ ਸੀ, ਉਸ ਡਰੱਗਸ ਨੂੰ ਚੱਕ ਕੇ ਭੱਠੀ ਦੇ ਵਿੱਚ ਪਾਉਂਦੇ ਨਜ਼ਰ ਆ ਰਹੇ ਨੇ। ਉਸ ਵੇਲੇ ਉਹ ਤਸਵੀਰ ਬਹੁਤ ਵਾਇਰਲ ਹੋਈ ਸੀ, ਕਿਉਂਕਿ ਇਹ ਪ੍ਰਚਾਰਿਆ ਗਿਆ ਕਿ ਪੰਜਾਬ ਪੁਲਿਸ ਬਹੁਤ ਤਨਦੇਹੀ ਨਾਲ ਨਸ਼ਾ ਰੋਕਣ ਲਈ ਕੰਮ ਕਰ ਰਹੀ ਹੈ। ਕਈ ਮਹੀਨੇ ਤੱਕ, ਹੁਣ ਤਾਂ ਸ਼ਾਇਦ ਉਹ ਵੀ ਨਹੀਂ ਦਿਖਦਾ, ਪਰ ਹਰ ਮਹੀਨੇ ਦੀ ਆਖਰੀ ਤਰੀਕਾਂ ਦੇ ਵਿੱਚ ਆਪਰੇਸ਼ਨ ਕਾਸੋ ਚਲਾਇਆ ਜਾਂਦਾ ਸੀ। ਹਰ ਜ਼ਿਲ੍ਹੇ ਦੇ ਵਿੱਚ ਐਸਐਸਪੀ ਸਾਹਿਬਾਨ ਤੇ ਹੋਰ ਵੀ ਜੋ ਉਹਨਾਂ ਦੇ ਨਾਲ ਅਫਸਰ ਸੀ, ਉਹ ਨਿਕਲ ਕੇ ਨਿਕਲ ਕੇ ਜਾਂਦੇ ਤੇ ਝੁੱਗੀਆਂ ਬਸਤੀਆਂ ਤੋਂ ਲੈ ਕੇ ਦੁਕਾਨਾਂ ਸਭ ਦੇ ਉੱਪਰ ਰੇਡ ਮਾਰੀ ਜਾਂਦੀ ਕਿ ਕਿਤੇ ਨਸ਼ਾ ਤਾਂ ਨਹੀਂ ਵਿਕ ਰਿਹਾ। ਤਾਂ ਉਸ ਨੂੰ ਨਾਮ ਦਿੱਤਾ ਗਿਆ ਸੀ ਆਪਰੇਸ਼ਨ ਕਾਸੋ। ਬੜੀ ਪਿੱਠ ਥਾਪੜੀ ਗਈ ਕਿ ਪੰਜਾਬ ਪੁਲਿਸ ਬਹੁਤ ਤਨਦੇਹੀ ਨਾਲ ਕੰਮ ਕਰ ਰਹੀ ਹੈ। ਉਸੇ ਦੇ ਤਹਿਤ ਡੀਜੀਪੀ ਸਾਹਿਬ ਨੇ ਜਿਹੜੇ ਫੜੇ ਗਏ ਪੈਕੇਟ ਸੀ ਉਹਨਾਂ ਨੂੰ ਭੱਠੀ ਵਿੱਚ ਪਾ ਕੇ ਕਿਹਾ ਕਿ ਆਹ ਚੱਕੋ, ਪੰਜਾਬ ਦੇ ਵਿੱਚ ਜਿੰਨਾ ਵੀ ਨਸ਼ਾ ਅਸੀਂ ਇੱਕ ਇੱਕ ਕਰਕੇ ਸਾੜ ਰਹੇ ਹਾਂ। ਪਰ ਡੀਜੀਪੀ ਸਾਹਿਬ ਛੇ ਮਹੀਨੇ ਤੋਂ ਵੱਧ ਹੋ ਗਏ, ਜ਼ਿਆਦਾ ਹੀ ਹੋ ਗਏ ਹੋਣਗੇ ਹੁਣ ਤਾਂ ਕਾਫੀ। ਤੁਸੀਂ ਇਹ ਆਪਣੀ ਮੁੜ ਕੇ ਵੀਡੀਓ ਦੇਖੋ ਤੇ ਇਹ ਯਾਦ ਕਰਨ ਦੀ ਕੋਸ਼ਿਸ਼ ਕਰੋ ਕਿ ਜੋ ਤੁਸੀਂ ਮਨ 'ਚ ਸੋਚਿਆ ਹੋਏਗਾ, ਜੋ ਤੁਹਾਡੀ ਸੋਚਣੀ ਹੋਏਗੀ ਚੰਗੀ ਹੋਏਗੀ। ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਪੰਜਾਬ ਦੇ ਵਿੱਚ ਨਸ਼ਾ ਵਿਕਣ ਨਹੀਂ ਦੇਣਾ। ਤਾਂ ਆ ਦੋ ਭਰਾਵਾਂ ਦੀ ਜੋ ਲਾਸ਼ਾਂ ਉੱਠੀਆਂ ਨੇ ਪਵਾਲਾ ਪਿੰਡ ਤੋਂ, ਉੱਥੇ ਤੁਸੀਂ ਆਪ ਜਾਓ ਤੇ ਉੱਥੇ ਗੱਲਬਾਤ ਕਰੋ ਲੋਕਾਂ ਦੇ ਨਾਲ ਤੇ ਇਹ ਲੋਕਾਂ ਨੂੰ ਧਰਵਾਸ ਜ਼ਰੂਰ ਦੇ ਕੇ ਆਓ ਕਿ ਅੱਗੇ ਤੋਂ ਅਜਿਹਾ ਨਹੀਂ ਹੋਏਗਾ, ਚਾਹੇ ਉਹ ਪਵਾਲਾ ਪਿੰਡ ਹੋਏ ਜਾਂ ਬਾਰਾਂ ਹਜ਼ਾਰ ਤੋਂ ਵੱਧ ਜਿੰਨੇ ਵੀ ਪਿੰਡ ਨੇ ਪੰਜਾਬ ਦੇ ਵਿੱਚ, ਉਹਨਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਲਾਸ਼ਾਂ ਨਹੀਂ ਉੱਠਣਗੀਆਂ। ਤਾਂ ਹੀ ਇਸ ਤਰ੍ਹਾਂ ਦੀ ਜੋ ਐਕਸਰਸਾਈਜ਼ ਹੈ, ਇਸ ਤਰ੍ਹਾਂ ਦਾ ਜੋ ਪੋਟਲੀ 'ਚ ਚੱਕ ਕੇ ਡਰੱਗ ਸਾੜਨ ਦਾ ਤੁਸੀਂ ਵੀਡੀਓ ਜਾਰੀ ਕੀਤਾ ਸੀ, ਉਹ ਤਾਂ ਹੀ ਕਾਮਯਾਬ ਮੰਨੀ ਜਾਏਗੀ। ਨਹੀਂ ਤਾਂ ਇੱਕ ਹੋਰ ਵੀਡੀਓ ਜਾਰੀ ਕਰਿਓ ਤੇ ਉਸ ਦੇ ਵਿੱਚ ਕੁਝ ਕਿਲੋ ਜ਼ਿਆਦਾ ਡਰੱਗ ਸਾੜ ਦਿਓ ਤੇ ਕਹਿ ਦੇਣਾ ਕਿ ਪੰਜਾਬ ਦੇ ਵਿੱਚ ਨਸ਼ਾ ਲਗਭਗ ਖਤਮ ਹੋ ਰਿਹਾ ਹੈ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪਰਿਵਾਰ ਦੇ ਦੋ ਬੱਚੇ ਮਰ ਗਏ, ਹਲੇ ਦਾ ਭੋਗ ਨਹੀਂ ਪਿਆ, ਦੂਜਾ ਫੇਰ ਸੰਸਕਾਰ ਕਰਨ ਵਾਸਤੇ ਯਾਰ ਅਸੀਂ ਵੀ ਆਏ ਆ। ਪਹਿਲੇ ਬੱਚੇ ਦਾ ਹਲੇ ਭੋਗ ਨਹੀਂ ਪਿਆ, ਦੂਸਰਾ ਫੇਰ ਹੁਣ ਹੁਣ ਸਾਹਮਣੇ ਟਰਾਲੀ ਦੇ ਵਿੱਚ ਡੈੱਡ ਬੋਡੀ ਪਈ ਆ। ਇੱਕ ਹਫ਼ਤੇ ਦੇ ਵਿੱਚ ਦੋ ਮੌਤਾਂ ਇੱਕ ਪਰਿਵਾਰ ਦੀਆਂ।